ਪੰਜਾਬ ਦੇ ਹਾਲਾਤ ਲਗਾਤਾਰ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ। ਆਲਮ ਇਹ ਹੈ ਕਿ ਦਿਨ ਦਿਹਾੜੇ ਹੀ ਬਦਮਾਸ਼ ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਨਾ ਪ੍ਰਸ਼ਾਸਨ ਦਾ ਡਰ ਹੈ ਔਰ ਨਾ ਹੀ ਪੁਲਿਸ ਦਾ ਕੋਈ ਖੌਫ। ਤਸਵੀਰਾਂ ਤੁਹਾਨੂੰ ਸਿੱਧਾ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਮਾਨਸਾ ਸ਼ਹਿਰ ਗੈਂਗਲੈਂਡ ਬਣਦਾ ਜਾ ਰਿਹਾ ਹੈ। ਜਿਹੜੇ ਮੋਟਰਸਾਈਕਲ ਦੇ ਉੱਤੇ ਦੋ ਬਦਮਾਸ਼ ਆਏ, ਤਾੜ-ਤਾੜ ਕਰਕੇ ਗੋਲੀਆਂ ਚਲਾਈਆਂ। ਨਾ ਸਿਰਫ ਇੱਕ ਵਾਰ, ਬਲਕਿ ਖਬਰਾਂ ਮਿਲ ਰਹੀਆਂ ਨੇ ਕਿ ਦੋ ਤੋਂ ਤਿੰਨ ਥਾਂ ਦੇ ਉੱਤੇ ਇਹਨਾਂ ਨੇ ਫਾਇਰ ਕੱਢੇ ਨੇ। ਕਿਸੇ ਦਾ ਕੋਈ ਖੌਫ ਨਹੀਂ ਸੀ ਔਰ ਕਿਸੇ ਦੇ ਵੀ ਇਹ ਗੋਲੀ ਲੱਗ ਸਕਦੀ ਸੀ, ਕੋਈ ਵੱਡੀ ਘਟਨਾ ਘਟ ਸਕਦੀ ਸੀ, ਪਰ ਸਿਰਫ ਗਨੀਮਤ ਇਹ ਰਹੀ ਕਿ ਫਾਇਰ ਤਾਂ ਜ਼ਰੂਰ ਨਿਕਲੇ, ਪਰ ਉਹ ਕਿਸੇ ਦੇ ਵੱਜੇ ਨਹੀਂ। ਇਸ ਕਰਕੇ ਕਿਸੇ ਦਾ ਕੋਈ ਜਾਨੀ ਔਰ ਮਾਲੀ ਨੁਕਸਾਨ ਨਹੀਂ ਹੋਇਆ। ਕਿਸ ਤਰੀਕੇ ਦੀਆਂ ਤਸਵੀਰਾਂ ਮਾਨਸਾ ਤੋਂ ਸਾਹਮਣੇ ਆ ਰਹੀਆਂ ਨੇ, ਆਹ ਤਸਵੀਰਾਂ ਦੇਖ ਲਓ ਔਰ ਸਾਫ਼ ਤੌਰ ਤੇ ਇਹ ਦਰਸਾ ਰਹੀਆਂ ਨੇ ਕਿ ਪੰਜਾਬ ਦੇ ਹਾਲਾਤ ਕਿਸ ਤਰੀਕੇ ਦੇ ਬਣ ਚੁੱਕੇ ਨੇ। ਜੋ ਅਪਰਾਧੀ ਕਿਸਮ ਦੇ ਲੋਕ ਨੇ, ਉਹ ਕਿਸੇ ਵੀ ਵੇਲੇ, ਕਿਸੇ ਵੀ ਤਰੀਕੇ ਦੀ, ਕਿਸੇ ਵੀ ਵੇਲੇ ਕੋਈ ਵੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਉਹਨਾਂ ਨੂੰ ਕਿਸੇ ਦਾ ਵੀ ਕੋਈ ਡਰ ਨਹੀਂ ਹੈ। ਕਾਨੂੰਨ ਵਿਵਸਥਾ ਨੂੰ ਛਿੱਕੇ ਟੰਗਿਆ ਹੋਇਆ ਇਹਨਾਂ ਨੇ ਔਰ ਕਿਸ ਤਰੀਕੇ ਨਾਲ ਸੜਕ ਦੇ ਉੱਤੇ ਤਾੜ-ਤਾੜ ਗੋਲੀਆਂ ਚਲਾ ਰਹੇ ਨੇ ਔਰ ਇਹਨਾਂ ਦੀ ਇਹ ਪੂਰੀ ਕਰਤੂਤ ਇਲਾਕੇ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਰਿਕਾਰਡ ਹੋ ਗਈਆਂ ਨੇ। ਇੱਕ ਥਾਂ ਤੋਂ ਨਹੀਂ, ਬਲਕਿ ਦੋ ਔਰ ਤਿੰਨ ਵੱਖੋ ਵੱਖਰੀਆਂ ਥਾਵਾਂ ਤੋਂ ਰਿਕਾਰਡ ਹੋਈਆਂ ਨੇ। ਸਭ ਤੋਂ ਪਹਿਲਾਂ ਬਦਮਾਸ਼, ਆਹ ਦੇਖੋ ਹੁਣ ਜ਼ਰਾ ਕਿਸ ਤਰੀਕੇ ਨਾਲ ਜਦੋਂ ਫਾਇਰਿੰਗ ਕੱਢ ਰਹੇ ਸੀ ਤਾਂ ਇੱਕ ਜਾਗਰੂਕ ਇਨਸਾਨ ਨੇ, ਇਹਨਾਂ ਸਰਦਾਰ ਸਾਹਿਬ ਨੇ ਜੱਫਾ ਪਾਇਆ ਉਹਨਾਂ ਨੂੰ, ਉਹਨਾਂ ਬਦਮਾਸ਼ਾਂ ਨੂੰ ਜੱਫਾ ਪਾਇਆ। ਪਰ ਇੱਕ ਉਮਰ ਦਾ ਤਕਾਜ਼ਾ ਹੁੰਦਾ ਹੈ, ਉਹ ਨੌਜਵਾਨ ਸੀਗੇ, ਯੰਗਸਟਰ ਸੀਗੇ, ਉਹ ਆਪਣਾ ਹੱਥ ਛਡਾ ਕੇ, ਬਾਂਹ ਛਡਾ ਕੇ ਭੱਜ ਗਏ। ਉਸ ਤੋਂ ਬਾਅਦ ਆ ਦੇਖੋ, ਉਹਨਾਂ ਦਾ ਮੋਟਰਸਾਈਕਲ ਸੜਕ ਤੇ ਡਿੱਗਿਆ ਰਹਿ ਜਾਂਦਾ ਹੈ। ਇਹ ਆਉਂਦੇ ਨੇ, ਦੋ ਕੁੜੀਆਂ ਸਕੂਟਰੀ ਤੇ ਜਾ ਰਹੀਆਂ ਹੁੰਦੀਆਂ ਨੇ, ਸਿੱਧਾ ਉਹਨਾਂ 'ਚ ਟੱਕਰ ਮਾਰਦੇ ਨੇ। ਸਭ ਤੋਂ ਪਹਿਲੀ ਤਸਵੀਰ ਹੈ। ਉਸ ਤੋਂ ਬਾਅਦ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਭੱਜ ਵੀ ਜਾਂਦੇ ਨੇ। ਅੱਗੇ ਜਾਂਦੇ ਨੇ ਦੂਸਰੇ ਸਪੋਟ ਦੇ ਉੱਤੇ, ਤਾਂ ਜਿਵੇਂ ਹੀ ਲੋਕਾਂ ਨੂੰ ਪਤਾ ਚੱਲਦਾ ਹੈ ਤਾਂ ਲੋਕੀ ਉਹਨੂੰ ਫੜਨ ਦੀ ਕੋਸ਼ਿਸ਼ ਕਰਦੇ ਨੇ। ਇੰਨੀ ਦੇਰ ਦੇ ਵਿੱਚ ਮੋਟਰਸਾਈਕਲ ਦੇ ਪਿੱਛੇ ਵਾਲਾ ਜੋ ਬਦਮਾਸ਼ ਬੈਠਾ, ਤਸਵੀਰਾਂ ਦੇਖੋ, ਚਿੱਟੇ ਔਰ ਲਾਲ ਸਲਕਰ ਦੇ ਵਿੱਚ, ਨਾਲ ਦੀ ਨਾਲ ਆਪਣੀ ਡੱਬ ਵਿੱਚੋਂ ਇਹ ਵੈਪਨ ਕੱਢ ਲੈਂਦਾ ਹੈ ਔਰ ਗੋਲੀਆਂ ਚਲਾ ਦਿੰਦਾ ਹੈ। ਪਰ ਇਹ ਸ਼ੁਕਰ ਹੈ ਕਿਸੇ ਦੇ ਗੋਲੀ ਨਹੀਂ ਲੱਗਦੀ। ਪਰ ਇੰਨੀ ਦੇਰ ਦੇ ਵਿੱਚ ਹੀ ਨਾਲ ਇੱਕ ਹੋਰ ਸ਼ਖਸ, ਜੋ ਬਜ਼ੁਰਗ ਸ਼ਖਸ ਲੱਗ ਰਹੇ ਨੇ ਇਹਨਾਂ ਤਸਵੀਰਾਂ ਦੇ ਵਿੱਚੋਂ, ਅਧੇੜ ਉਮਰ ਦੇ ਲੱਗ ਰਹੇ ਨੇ, ਉਹਨਾਂ ਨੇ ਕੋਸ਼ਿਸ਼ ਤਾਂ ਬੜੀ ਕੀਤੀ ਹੈ ਕਿ ਇਹਨਾਂ ਬਦਮਾਸ਼ਾਂ ਨੂੰ ਫੜਿਆ ਜਾਵੇ, ਪਰ ਇੱਕ ਉਮਰ ਹੁੰਦੀ ਹੈ, ਉਮਰ ਦਾ ਤਕਾਜ਼ਾ ਹੁੰਦਾ ਹੈ, ਉਹਨੇ ਹੱਡ ਪੈਰ ਤਾਕਤਵਰ ਨਹੀਂ ਰਹਿੰਦੇ। ਇਸੇ ਕਰਕੇ ਜਿਹੜੇ ਉਹ ਬਦਮਾਸ਼ ਨੇ ਉਹ ਆਪਣੇ ਆਪ ਨੂੰ ਛੁਡਾ ਕੇ ਭੱਜ ਜਾਂਦੇ ਨੇ। ਪਰ ਸ਼ਰਮ ਔਰ ਕੁਝ ਡਰ ਦਾ ਮਹਿਸੂਸ ਲੋਕਾਂ ਨੇ ਉਦੋਂ ਕੀਤਾ ਕਿ ਉਹ ਜਿਹੜਾ ਬਜ਼ੁਰਗ ਬਾਬਾ ਹੈ ਉਹ ਤਾਂ ਜੱਫਾ ਪਾ ਰਿਹਾ, ਫੜਨ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਸੇ ਤਰੀਕੇ ਨਾਲ ਕਾਬੂ ਆ ਜਾਣ, ਲੇਕਿਨ ਜਿਹੜੇ ਆਲੇ ਦੁਆਲੇ ਲੋਕ ਖੜੇ ਨੇ ਉਹ ਸਿਰਫ ਦੇਖਦੇ ਰਹਿੰਦੇ ਨੇ, ਸਹਿਮਦੇ ਰਹਿੰਦੇ ਨੇ, ਮਨ ਦੇ ਵਿੱਚ ਵਿਚਾਰ ਕਰਦੇ ਰਹਿੰਦੇ ਨੇ ਕਿ ਫੜਿਆ ਜਾਵੇ ਜਾਂ ਫਿਰ ਨਾ ਫੜਿਆ ਜਾਵੇ, ਅੱਗੇ ਆਈਏ, ਬਦਮਾਸ਼ਾਂ ਨੂੰ ਹੱਥ ਪਾਈਏ ਜਾਂ ਫਿਰ ਨਾ ਪਾਈਏ। ਇੰਨੀ ਦੇਰ ਦੇ ਵਿੱਚ ਜਿਹੜੇ ਬਦਮਾਸ਼ ਨੇ ਉਹ ਇਸ ਬਜ਼ੁਰਗ ਨੂੰ ਧੱਕਾ ਮਾਰ ਕੇ ਸਿੱਟ ਦਿੰਦੇ ਨੇ ਔਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਮਾਨਸੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸੇ ਕਰਕੇ ਕਹਿ ਰਹੇ ਹਾਂ ਕਿ ਮਾਨਸਾ ਹੁਣ ਗੈਂਗਲੈਂਡ ਬਣ ਗਿਆ। ਕਿਵੇਂ ਇੱਕ ਨਹੀਂ, ਦੋ ਨਹੀਂ, ਬਲਕਿ ਦੋ ਤੋਂ ਤਿੰਨ ਥਾਵਾਂ ਦੇ ਉੱਤੇ ਵਾਰੀ-ਵਾਰੀ ਇਹਨਾਂ ਬਦਮਾਸ਼ਾਂ ਨੇ ਫਾਇਰ ਕੱਢੇ। ਜਦੋਂ ਆਖਿਰਕਾਰ ਲੋਕੀ ਇਹਨਾਂ ਨੂੰ ਘੇਰਾ ਪਾ ਲੈਂਦੇ ਨੇ ਬਦਮਾਸ਼ਾਂ ਨੂੰ, ਤਾਂ ਇਹ ਫਿਰ ਕਿਵੇਂ ਆਪਣੇ ਗਿਆਰਾਂ ਨੰਬਰੀ ਬੱਸ ਤੇ, ਯਾਨੀ ਕਿ ਲੱਤਾਂ ਦੇ ਉੱਤੇ ਹੀ ਸਿੱਧਾ ਭੱਜਦੇ ਨਜ਼ਰ ਆਉਂਦੇ ਨੇ, ਆਪਣਾ ਮੋਟਰਸਾਈਕਲ ਉੱਥੇ ਹੀ ਸੜਕ ਦੇ ਉੱਤੇ ਹੀ ਛੱਡ ਦਿੰਦੇ ਨੇ। ਤੇ ਕਿਵੇਂ ਡਰ ਦਾ ਮਾਹੌਲ ਫਿਰ ਇਹਨਾਂ ਦੇ ਵਿੱਚ ਵੀ ਪਾਇਆ ਗਿਆ ਬਦਮਾਸ਼ਾਂ ਦੇ ਵਿੱਚ।
ਉਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚਦੀ ਹੈ, ਉਹੀ ਰਟਿਆ ਰਟਾਇਆ ਜਵਾਬ ਜਿਹੜਾ ਅੱਜ ਤੋਂ ਪੰਦਰਾਂ ਸਾਲ ਔਰ ਵੀਹ ਸਾਲ ਪਹਿਲਾਂ ਪੁਲਿਸ ਦਿੰਦੀ ਸੀ, ਉਹੀ ਬਿਆਨ ਅੱਜ ਦਿੱਤਾ ਹੈ ਕਿ ਮਾਮਲੇ ਦੀ ਅਸੀਂ ਜਾਂਚ ਕਰ ਰਹੇ ਹਾਂ, ਸ਼ਿਕਾਇਤ ਮਿਲ ਗਈ ਹੈ।
ਕੀ ਕੁਛ
ਉਹ ਕਾਰਵਾਈ ਕਰ ਰਹੇ ਆ ਸਿਟੀ ਐਸਐਚਓ, ਉਹਨਾਂ ਦਾ ਬਿਆਨ ਲਿਖ ਕੇ ਕੇਸ ਰਜਿਸਟਰ ਕਰਕੇ ਲੋੜੀਂਦੀ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ, ਕੀ ਕਾਰਨ ਹੈ ਜੀ ਇਹਦਾ ਫਾਇਰਿੰਗ ਦਾ ਜੀ?
ਇਹਦਾ ਜੇ ਵੈਰੀਫਾਈ ਕਰਦੇ ਪਤਾ ਲੱਗੂਗਾ।
ਕੋਈ ਸੁਰਾਗ ਹੱਥ ਲੱਗਿਆ ਕੋਈ ਪੁਲਿਸ ਦੇ?
ਨਹੀਂ, ਹਜੇ ਤਾਂ ਕੁਝ ਨਹੀਂ, ਮੋਟਰਸਾਈਕਲ ਮਿਲਿਆ। ਉਹ ਕਾਰਵਾਈ ਕਰ ਰਹੇ ਆ ਸਿਟੀ ਐਸਐਚਓ।
ਕੀ ਕੁਛ?